ਹਾਂਜੀ ਦੋਸਤੋ, ਸਾਡੇ ਗਰਾਊਂਡ ਦੇ ਪੱਚੀ ਕਿਲੋ ਭਾਰ ਵਰਗ ਦੇ ਇੱਕ ਰੇਡਰ ਜਾਫੀ, ਦੋਨੇ ਆਲਰਾਊਂਡਰ ਨੇ। ਅੱਜ ਇਹਨਾਂ ਦਾ ਆਪਸ 'ਚ ਮੈਚ ਲਵਾਵਾਂਗੇ ਤੇ ਦੇਖਦੇ ਆ ਕਿਹੜਾ ਜਿੱਤਦਾ। ਸਾਢੇ ਨੌ ਦਸ ਦਾ ਮੈਚ ਆ। ਮਿਹਨਤ ਦੋਹੇ ਚੋਬਰਾਂ ਦੀ ਫੁੱਲ ਆ। ਅੱਗੇ ਦੇਖਦੇ ਆ ਵੀ ਮਿਹਨਤ ਦਾ ਮੁੱਲ ਕਿਹੜੇ ਦਾ ਪੈਂਦਾ। ਦੋਨੇ ਟੌਪ ਦੇ ਨੇ ਤੇ ਇਹ ਨਵੇਂ ਚੋਬਰ ਨੇ ਆਪਣੇ ਗਰਾਊਂਡ ਦੇ। ਲਓ ਵੀ ਮਿੱਤਰੋ, ਕਰਾਓ ਟੌਸ। ਆ ਜਾ ਜੋਬਨ ਸਿਆਂ। ਸਾਡੇ ਬੱਤੀ ਕਿਲੋ ਭਾਰ ਵਰਗ ਦਾ ਸੀਨੀਅਰ ਜਾਫੀ ਇਹਨਾਂ ਦੀ ਟੌਸ ਕਰਾਊਗਾ। ਕਿਹੜਾ ਜਿੱਤਿਆ ਬਈ? ਕੀ ਲੈਣਾ ਬਈ?
ਬਈ ਰੇਡ।
ਰੇਡ ਲੈਣੀ ਆ?
ਚੱਲ।
ਚੱਲ ਵੀ ਚੋਬਰਾ, ਕੱਲੇ ਨੂੰ ਕੱਲਾ। ਜ਼ਿਆਦਾ ਦੂਰ ਨਾ ਜਾਓ ਯਾਰ, ਵੀਡੀਓ ਇੰਨੀ ਪੂਰੀ ਪ੍ਰੋਪਰ ਨਹੀਂ ਹੋਣੀ। ਡੇਢ ਦੀ ਕਬੱਡੀ ਆ ਜੀ ਪਹਿਲੀ, ਤੇ ਲੱਗ ਗਿਆ ਚੰਨੀ। ਇਹ ਕੜਾਕੇਦਾਰ ਟੱਕਰ ਆ ਪੂਰੀ ਇਹਨਾਂ ਦੀ। ਲਓ ਜੀ, ਕਹਿੰਦੇ ਡੇਢ ਦੀ ਕਬੱਡੀ, ਭੱਜ ਗਿਆ ਮੁੰਡਾ। ਛੇਤੀ ਆ ਜਾ ਭਰਾ, ਛੇਤੀ।
ਲਵੇ ਜੀ ਆਇਆ।
ਲਓ ਜੀ, ਕਹਿੰਦੇ ਦੂਜੀ ਰੇਡ ਚੰਨੀ ਸਿਆਂ ਦੀ ਪੈ ਗਈ। ਡੇਢ ਨੰਬਰ ਕਹਿੰਦੇ ਜੋੜ ਗਿਆ ਛੋਟਾ Guri turan wala। ਇਹ ਲਓ ਜੀ, ਇੱਕ ਡੇਢ ਬਰਾਬਰ ਨੰਬਰ ਨੇ ਜੀ। ਜ਼ਿਆਦਾ ਦੂਰ ਨਾ ਜਾਇਆ ਕਰ ਯਾਰ ਚੰਨੀ। ਚੰਨੀ ਆ ਗਿਆ ਆਈ ਤੇ ਤੇ ਦਾ ਮਾਰਿਆ ਮੁੰਡੇ ਨੇ ਭਲਵਾਨੀ। ਆ ਗਿਆ ਵੀ ਚੋਬਰ।
ਇੱਧਰ ਪੁਆਇੰਟ ਢਾਈ। ਛੇਤੀ ਆਇਆ।
ਆ ਜਾ, ਆ ਜਾ ਚੰਨੀ ਸਿਆਂ, ਅਜੇ ਦਿੱਲੀ ਬਹੁਤ ਦੂਰ ਆ। ਲਓ ਜੀ, ਢਾਈ। ਚੰਨੀ ਵੀ ਕਹਿੰਦਾ ਮੈਂ ਕਿਸੇ ਨਾਲੋਂ ਘੱਟ ਨਹੀਂ। ਹਰਕਾਈ ਮਾਰ ਕੇ ਚੋਬਰ ਗਰਾਊਂਡ 'ਚ ਹੀ ਆ ਗਿਆ ਸਿੱਧਾ। ਦੋ ਢਾਈ, ਮੈਚ ਪੂਰਾ ਫਸਵਾਂ। ਤੇ ਚੰਨੀ ਸਿਆਂ, ਇਹ ਵੀ ਚੋਬਰ ਕੈੜਾ ਜਿਹਦੇ ਤੇ ਤੂੰ ਦਾ ਮਾਰੀ ਜਾਂਦਾ, ਪਰ ਚੰਨੀ ਕੋਲੋਂ ਭੱਜਣਾ ਔਖਾ। ਪਰ ਦੇਖਦੇ ਆ ਕੀ ਬਣਦਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਵੀ ਚੰਨੀ ਕੈੜਾ ਲੈ ਲਾ ਗਿਆ ਕੈਂਚੀ। ਇਹਦੇ ਪੱਬਾਂ 'ਚ ਵੀ ਬਾਹਲੀ ਜਾਨ ਆ, ਪਰ ਛੱਡ ਦੇ ਚੰਨੀ ਸਿਆਂ। ਤਿੰਨ ਢਾਈ, ਹਜੇ ਵੀ ਚੰਨੀਆਂ ਨੰਬਰ ਅੱਧੇ ਦਾ ਹੀ ਫਰਕ ਆ ਜੇ ਕਹੇ। ਦਿੱਲੀ ਬਹੁਤ ਦੂਰ ਆ। ਲੈ ਵੀ ਚੋਬਰਾ, ਅੱਧਾ ਵੱਧ ਗਿਆ ਇਹਦਾ, ਹੁਣ ਦੇਖ ਲਾ। ਪਿਛਲੇ ਮੈਚ 'ਚ ਵੀ ਤੈਨੂੰ ਪਤਾ ਹੀ ਆ ਵੀ ਅਵਾਰਡ ਆਫ ਓਨਰ ਮਿਲਿਆ ਹੋਇਆ ਤੈਨੂੰ।
ਯਾਰ ਚੰਨੀ ਕਿੱਥੇ, ਚੰਨੀ ਫੜਨਾ ਮਜ਼ਾਕ ਥੋੜੋ ਆ। ਚੱਲ ਚੱਲ ਚੋਬਰਾ, ਚਾਰ ਢਾਈ ਨੇ ਨਾ। ਆ ਦੇਖਿਓ ਕੀ ਹੋ ਗਿਆ, ਬੰਦਾ ਹੀ ਰਗੜਤਾ। ਫਰਕ ਆ ਜੇ ਕਹੇ, ਜ਼ਿਆਦਾ ਫਰਕ ਲੰਬਾ ਚੌੜਾ ਨਹੀਂ ਹੈਗਾ। ਚੰਨੀ ਸਿਆ ਇੱਕ ਸਕਿੰਟ ਰਹਿ ਗਿਆ ਦੀ ਚੰਨੀ ਆ। ਚੱਲ ਵੀ ਚੱਲ, ਪੰਜ ਸਾਢੇ ਤਿੰਨ ਹਨਾ। ਚੱਲ ਚੱਲ ਪਿੱਛੇ ਮੁੜ ਕੇ ਨਾ ਦੇਖੀ, ਸਕਿੰਟ ਤੇਰੇ ਲਵੀ ਨੇ।
ਕੈਂਚੀ ਮਾਰ।
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਇਹ ਤੇਰਾ ਪੁਆਇੰਟ ਹੋਲਡ ਆ ਮੇਰੇ ਹਿਸਾਬ ਨਾਲ, ਟਾਈਮ ਹੋ ਗਿਆ ਦੀ। ਚੱਲ ਬੱਤੀ ਬਿਆਲੀ ਬਵੰਜਾ। ਕਿੰਨੇ ਹੋ ਗਏ ਚੰਨੀ ਦੇ? ਛੇ ਸਾਢੇ ਤਿੰਨ ਨਾ। ਓਕੇ, ਸੱਤ ਸਾਢੇ ਤਿੰਨ। ਚੱਲ ਚੱਲ ਚੰਨੀ ਆ ਗਿਆ।
ਕਿੰਨੇ ਦਾ ਬਾਈ ਮੈਚ?
ਸਾਢੇ ਨੌ ਦਸ ਦਾ, ਸਾਢੇ ਚਾਰ। ਜੱਫਾ ਵੀ ਚਾਹੀਦਾ ਚੋਬਰਾ। ਉਹ ਆਇਆ ਬਈ,
ਬਾਈ ਇਹਦਾ ਮੌਂਟੀ ਨਾਲ ਲਵਾਇਓ ਬਾਈ, ਜਿਹੜਾ ਰਜੀ ਜਿੱਤੂ।
ਨੰਬਰ ਤੈਨੂੰ ਤਿੰਨ ਚਾਹੀਦੇ ਨੇ ਤੇ ਉਹਨੂੰ ਪੰਜ ਚਾਹੀਦੇ ਨੇ। ਮੁਕਾਬਲਾ ਪੂਰਾ ਫਸ ਗਿਆ ਕਹਿੰਦੇ ਜੀ। ਇੱਕ ਨੰਬਰ ਹੋਲਡ ਆ, ਉਹ ਦੇਖਾਂਗੇ ਕਿਹਦਾ ਬਣਦਾ।
ਕਿੰਨੇ ਹੋ ਗਏ?
ਬਾਈ ਇੱਧਰ ਹੋ ਗਏ ਆਪਣੇ ਸਾਢੇ ਛੇ, ਸਾਢੇ ਛੇ ਹੋ ਗਏ ਬਾਈ। ਤੁਸੀਂ ਪੰਜ ਪੁਆਇੰਟ ਗਿਆ ਸੀ ਬਾਈ ਉਹਨੂੰ ਪੰਜ ਚਾਹੀਦੇ ਨੇ।
ਕਿੰਨੇ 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 ਨੰਬਰ ਦੀ ਸੀਰੇ? ਇੱਕ ਜੱਪਾ ਸਾਢੇ ਪੰਜ ਹੋ ਗਏ, ਇੱਕ ਨੰਬਰ ਹੋਲਡ ਆ। ਸਾਢੇ ਪੰਜ ਸੱਤ ਹੋ ਗਏ ਜੀ, ਇੱਕ ਨੰਬਰ ਹੋਲਡ ਆ ਤੁਹਾਡਾ। ਉਹ ਜਾਣੀ ਸੀ ਜੱਫਾ ਲਾਇਆ ਹੋਇਆ ਵਿੱਚ, ਆਪਾਂ ਨੇ ਹੋਲਡ ਕਰਿਆ, ਉਹ ਲਾਇਆ ਹੋਇਆ ਵਿੱਚ ਉਹ। ਹਾਂ, ਨੌ ਅੱਠ ਸੱਤ ਛੇ ਪੰਜ ਹੋ ਗਿਆ ਖਤਮ। ਚੱਲ ਵੀ ਆ ਜਾ ਫਟਾਫਟ। ਕਿੰਨੇ ਹੋ ਗਏ? ਅੱਠ ਅੱਠ ਸਾਢੇ ਪੰਜ। ਇੱਕ ਨੰਬਰ ਇਹਦਾ ਹੋਲਡ ਆ, ਉਹ ਦੇਖਦੇ ਆ ਕੀ ਬਣਦਾ। ਓਕੇ, ਆ ਜਾ ਆ ਜਾ, ਚੱਲ ਚੱਲ। ਨੌ ਸਾਢੇ ਪੰਜ,
ਇੱਕ ਰਹਿ ਗਿਆ ਬਾਈ,
ਦੋ ਪਏ ਨੇ ਹਜੇ, ਇੱਕ ਨੰਬਰ ਹੋਲਡ ਆ। ਚਲੋ ਉਹਦਾ ਕਰੇ ਗਿਆ ਜਾਣੀ ਸੀ, ਨੌ ਤਾਂ ਕਰੇ ਗਿਆ ਉਹ। ਪਿੱਛੇ ਦੱਸ ਕੀ ਸੁਣ ਸੁਣਾ ਲੈਣ ਨੂੰ ਦੇਖਦਾ। ਲੈ
ਫਸ ਗਿਆ ਵਿੱਚ।
ਚੱਲ ਚੱਲ ਚੰਨੀ, ਲਾਸਟ ਆ ਤੇਰੀ।
ਇੱਕ ਰਹਿ ਗਿਆ।
ਵਿੱਚ ਫਸ ਗਿਆ।
ਆ ਇੱਕ ਪਾ ਦੇ, ਊਂ ਤਾਂ ਸਮਝ ਲੈ ਜਿੱਤੇ ਗਿਆ, ਇੱਕ ਹੋਲਡ ਆ ਸਮਝ ਲੈ।
ਕੋਚ ਸਾਹਿਬ ਨੂੰ ਬਹੁਤ ਦੱਸਣ ਲੱਗੇ ਹੋਏ ਨੇ ਅੱਜ। ਦੋ ਧਨੌਲੀ ਟਰੈਕਟਰ, ਅਠਾਈ ਮੋਟਰਸਾਈਕਲ, ਚਾਰ ਸਾਈਕਲ, ਬਾਰਾਂ ਜੂਸਰ,
ਹੁਣ ਲਾ ਦੇਣਾ ਇਹਨੇ ਸ਼ਾਇਦ। ਕੀ ਚੈਨਲ।
ਪੰਜ ਚੈਨਾਂ, ਅੱਠ ਮੁੰਦੀਆਂ।
ਚਲੋ ਵੀ ਬੇੜਾ ਹੀ ਗਰਕਾ ਤੁਹਾਡਾ। ਦੋ।